ਹਾਈ, ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਨੀ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਸਿੱਖ ਬਰਾਦਰੀ ਬਾਰੇ 'ਚ। ਸਿੱਖ ਬਰਾਦਰੀ ਨੇ ਮਸਜਿਦ ਦੇ ਅੰਦਰ ਭੁੱਖੇ ਮੁਸਲਮਾਨ ਬੱਚਿਆਂ ਨੂੰ ਖਾਣਾ ਖਿਲਾ ਕੇ ਇਨਸਾਨੀਅਤ ਦੀ ਮਿਸਾਲ ਕਾਇਮ ਕਰ ਦਿੱਤੀ। ਕਿਸ ਤਰ੍ਹਾਂ ਸਿੱਖਾਂ ਨੇ ਇਹ ਕੰਮ ਕੀਤਾ ਹੈ ਕਿ ਮਸਜਿਦ ਦੇ ਵਿੱਚ ਬੱਚਿਆਂ ਨੂੰ ਕਿੰਜ ਖਾਣਾ ਤਕਸੀਮ ਕੀਤਾ ਹੈ, ਵੀਡੀਓ ਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਕਾਫੀ ਇੰਟਰਸਟਿੰਗ ਲੱਗਦੀ ਪਈ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ video. Let's go.
After getting information about the problems of students of a local madrasa, the management committee of Gurdwara Hada Nara Sahib Malerkotla has started serving them food twice a day. The members of Gurdwara committee has also announced that if anyone is facing any problem about food, they should approach them immediately.
ਸਾਨੂੰ ਪਤਾ ਲੱਗਿਆ, ਇੱਥੇ ਪ੍ਰਬੰਧਕਾਂ ਨੇ ਦੱਸਿਆ ਵੀ ਇਹ ਮਲੇਰਕੋਟਲਾ ਮਦਰਸੇ ਦੇ ਅੰਦਰ ਜੋ ਲਗਭਗ 100 ਬੱਚਾ ਤੇ ਇਹਨਾਂ ਵਿੱਚੋਂ ਬਹੁਤਾਂਤ ਯੂਪੀ ਬਿਹਾਰ ਦੇ ਰਹਿਣ ਵਾਲੇ, ਇੱਥੇ ਉਹਨਾਂ ਦੀਆਂ ਟਿਕਟਾਂ ਕਰਾਈਆਂ ਹੋਈਆਂ ਸੀ ਤੇ ਅਚਾਨਕ ਉਹ ਰੇਲਾਂ ਟ੍ਰੇਨਾਂ ਸਭ ਬੰਦ ਹੋਣ ਕਰਕੇ ਉਹ ਘਿਰ ਗਏ ਹਨ ਤੇ ਇਹਨਾਂ ਦੇ ਲੰਗਰ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਹਾਂਦਾ ਨਾਰਾ ਸਾਹਿਬ ਮਲੇਰਕੋਟਲਾ ਝੁੱਗੀ ਝੌਂਪੜੀਆਂ ਦੇ ਵਿੱਚ ਜਾ ਕੇ ਅਸੀਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੈ।
ਦੇਖੋ, ਇਹ ਤਾਂ ਹੈ ਸ਼ੁਰੂ ਤੋਂ ਹੀ ਕੋਈ ਸਿੱਖ ਪੰਥ ਦਾ ਆਪਣੇ ਅਹਿਸਾਨ ਤਾਂ ਅਸੀਂ ਦੇ ਨਹੀਂ ਸਕਦੇ, ਜੋ ਵੀ ਇਹ ਕਰਦੇ ਆਉਂਦੇ ਨੇ, ਹਰ ਵਕਤ ਹੀ ਕਰਦੇ ਨੇ, ਜਿੱਥੇ ਵੀ ਕਿਤੇ ਵਕਤ ਪਿਆ ਉੱਥੇ ਹੀ ਕਰਿਆ। ਪਰ ਜਿਹੜਾ ਹੁਣ ਅੱਜ ਦੀ ਘੜੀ ਦੇ ਵਿੱਚ ਭੁੱਖੇ ਮਰਦੇ ਨੂੰ ਖਾਣਾ ਦੇ ਰਹੇ ਨੇ, ਇਹਦਾ ਕੋਈ ਅਹਿਸਾਨ ਅਸੀਂ ਕਦੇ ਜ਼ਿੰਦਗੀ ਭਰ ਨਹੀਂ ਦੇ ਸਕਦੇ।
हमारे इमदाद कर रहे हैं, बच्चों की देख रेख कर रहे हैं, इमदाद कर रहे हैं बच्चों की।
ज़रूरत क्या क्या दिया इन्होंने?
बर्तन दिए, खाना पीने की जो है सामान वगैरह जो है खिला पिला रहे हैं।
कहाँ कहाँ से बच्चे हैं जो फंसे हुए हैं?
ये बिहार है और यूपी के बच्चे हैं, झारखंड के बच्चे हैं।
बच्चों को ये खाने की ज़रूरत थी, खाना आपने भेज दिया, माशाअल्लाह। अल्लाह आपको इसका बेहतरीन बदला दे, अल्लाह जज़ाए खैर दे।
Apart from serving food to the students of madrasa, the management committee of Gurdwara has also been serving food to around 1000 other needy persons of Malerkotla.
Okay ਜੀ, ਇਹ ਵੀਡੀਓ ਤੁਸੀਂ ਵੇਖੀ ਏ ਕਿਸ ਤਰ੍ਹਾਂ ਸਿੱਖ ਜਿਹੜੀ ਕਮਿਊਨਿਟੀ ਏ ਉਹਨਾਂ ਨੇ ਸਟੈਂਡ ਲਿਆ। ਉਹਨਾਂ ਨੇ ਵੇਖਿਆ ਕਿ ਇੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਖਾਣਾ ਨਹੀਂ ਮਿਲਦਾ ਪਿਆ ਤੇ ਖਾਣੇ ਦੇ ਹਵਾਲੇ ਤੋਂ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਜਿਹੜੀ ਚੁੱਕਣੀ ਪੈਂਦੀ ਪਈ ਸੀ, ਜਿਹਦੀ ਵਜ੍ਹਾ ਤੋਂ ਇੱਥੇ ਫੌਰੀ ਤੌਰ ਤੇ ਸਿੱਖ ਕਮਿਊਨਿਟੀ ਨੇ ਐਲਾਨ ਕੀਤਾ ਸਿੱਖਾਂ ਵੀਰਾਂ ਨੇ ਐਲਾਨ ਕੀਤਾ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ ਹੈ ਤੇ ਫੌਰੀ ਤੌਰ ਤੇ ਸਾਨੂੰ ਦੱਸਿਆ ਜਾਏ। ਜਿੱਥੇ ਵੀ ਗੱਲ ਹੁੰਦੀ ਮਦਦ ਕਰਨ ਦੀ, ਪਿਆਰ ਕਰਨ ਦੀ, ਠੀਕ ਹੈ, ਇੱਕ ਦੂਜੇ ਦੇ ਨਾਲ ਮਿਲਣ ਦੀ, ਉੱਥੇ ਸਿੱਖ ਜਿਹੜੇ ਨੇ ਪੇਸ਼ ਪੇਸ਼ ਹੁੰਦੇ ਨੇ ਤੇ ਇਹਦੇ ਵਿੱਚ ਕੋਈ ਇਹੋ ਜਿਹਾ ਕੋਈ ਡਾਊਟ ਨਹੀਂ ਹੈ। ਹਮੇਸ਼ਾ ਸਿੱਖਾਂ ਨੇ ਹਰ ਚੀਜ਼ 'ਚ ਵੱਧ ਚੜ੍ਹ ਕੇ ਜਿਹੜਾ ਆਪਣਾ ਹਿੱਸਾ ਹੈ ਉਹ ਪਾਇਆ। ਭਾਵੇਂ ਮੁਸਲਮਾਨ ਹੋਏ, ਹਿੰਦੂ ਹੋਏ, ਹਰ ਇੱਕ ਦੇ ਨਾਲ ਜਿਹੜੀ ਆਪਣੀ ਮੁਹੱਬਤ ਤੇ ਪਿਆਰ ਹੈ, ਰਿਸਪੈਕਟ ਹੈ, ਉਹ ਸ਼ੋਅ ਕੀਤੀ ਹੈ। ਬਹੁਤ ਵਧੀਆ ਲੱਗਿਆ ਇਹ ਵੀਡੀਓ ਵੇਖ ਕੇ। ਇਹੋ ਜਿਹੀਆਂ ਵੀਡੀਓਜ਼ ਹੁੰਦੀਆਂ ਨੇ ਜਿਹੜੀਆਂ ਬਹੁਤ ਸਾਰੀ ਥਾਵਾਂ ਤੇ ਬਹੁਤ ਪੋਜ਼ੀਟਿਵ ਮੈਸੇਜ ਜਿਹੜਾ ਦਿੰਦੀਆਂ ਨੇ ਤੇ ਪੋਜ਼ੀਟਿਵਿਟੀ ਲੋਕਾਂ ਦੇ ਵਿੱਚ ਸਪਰੈਡ ਕਰਦੀਆਂ ਨੇ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।